ਪੰਜਾਬ ਦੇ ਵਿਗੜ ਚੁੱਕੇ ਮੌਜੂਦਾ ਹਾਲਾਤਾਂ ਨੂੰ ਲੈ ਕੇ ਮਾਨਸਾ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਕੀਤਾ ਗਿਆ ਰੋਸ ਮੁਜ਼ਾਹਰਾ। ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਮਾਨਸਾ ਦੀਆਂ ਤਸਵੀਰਾਂ, ਜਿੱਥੇ ਕਿ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਵੱਡਾ ਇਕੱਠ ਕੀਤਾ ਗਿਆ ਅਤੇ ਸੀਐਮ ਭਗਵੰਤ ਸਿੰਘ ਮਾਨ ਦਾ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਅੱਜ ਕੱਲ੍ਹ ਜੋ ਹਾਲਾਤ ਬਣ ਚੁੱਕੇ ਹਨ, ਉਸ ਦੇ ਵਿੱਚ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ ਇਸ ਨੂੰ ਕੰਟਰੋਲ ਕਰਨ ਦੇ ਵਿੱਚ। ਉਹਨਾਂ ਦਾ ਕਹਿਣਾ ਹੈ ਕਿ ਵਪਾਰੀ ਵਰਗ ਵੀ ਇਸ ਟਾਈਮ ਪੂਰਾ ਡਰਿਆ ਹੋਇਆ, ਉਹਨਾਂ ਤੇ ਲਗਾਤਾਰ ਲੁੱਟਾਂ ਖੋਹਾਂ ਹੋ ਰਹੀਆਂ ਹਨ, ਦਿਨੇ ਹੀ ਵਾਰਦਾਤਾਂ ਹੋ ਰਹੀਆਂ ਹਨ ਅਤੇ ਨਾਲ ਹੀ ਉਹਨਾਂ ਨੇ ਕਬੱਡੀ ਖਿਡਾਰੀ ਦਾ ਜੋ ਜਿਸ ਤਰ੍ਹਾਂ ਕਿ ਪਿਛਲੇ ਦਿਨੀਂ ਜਗਰਾਉਂ ਦੇ ਵਿੱਚ ਕਤਲ ਹੋਇਆ, ਉਸ ਨੂੰ ਲੈ ਕੇ ਵੀ ਰੋਸ ਜ਼ਾਹਿਰ ਕੀਤਾ ਹੈ। ਸਰਦਾਰ ਬਲਕੌਰ ਸਿੰਘ, ਜੋ ਕਿ ਸਿੱਧੂ ਮੂਸੇਵਾਲਾ ਦੇ ਪਿਤਾ ਹਨ, ਉਹਨਾਂ ਦਾ ਕਹਿਣਾ ਹੈ ਕਿ ਮੇਰੇ ਪੁੱਤਰ ਦਾ ਵੀ ਕਤਲ ਹੋਇਆ ਸੀ, ਪਰ ਅਸਲੀ ਦੋਸ਼ੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਰਹੇ ਸਨ। ਉਹਨਾਂ ਨੇ ਵੱਡੇ ਦੋਸ਼ ਲਾਏ ਹਨ। ਉਹਨਾਂ ਦਾ ਕਹਿਣਾ ਹੈ ਕਿ ਜੋ ਸ਼ੂਟਰ ਹਨ ਉਹ ਤਾਂ ਫੜੇ ਜਾਂਦੇ, ਪਰ ਜੋ ਮਾਸਟਰਮਾਈਂਡ ਲੋਕ ਹਨ, ਜੋ ਉਹਨਾਂ ਦੇ ਵੱਲੋਂ ਇਹ ਸਾਰੀਆਂ ਕਾਰਵਾਈਆਂ ਕਰਵਾਈਆਂ ਜਾਂਦੀਆਂ ਹਨ, ਉਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਰਹਿੰਦੇ ਹਨ, ਜਿਸ ਦਾ ਇੱਕ ਵੱਡਾ ਨੁਕਸਾਨ ਹੋ ਰਿਹਾ ਹੈ। ਸਿੱਧੂ ਮੂਸੇਵਾਲਾ ਦੇ ਪਿਤਾ ਨੇ ਬਹੁਤ ਵੱਡੇ ਇਲਜ਼ਾਮ ਲਾਏ ਨੇ। ਹੋਰ ਕੀ ਕਿਹਾ ਉਹਨਾਂ ਨੇ ਇਸ ਦੇ ਬਾਰੇ, ਆਓ ਉਹਨਾਂ ਤੋਂ ਹੀ ਸੁਣਦੇ ਹਾਂ।
ਤੁਸੀਂ ਦੇਖਿਆ ਹੋਣਾ ਜਦੋਂ ਆਪਾਂ ਪਰਸੋਂ 28 ਤਰੀਕ ਵਾਲਾ ਇੱਥੇ ਕਰਕੇ ਗਏ ਆ ਰੋਸ ਪ੍ਰਦਰਸ਼ਨ, ਉਸ ਤੋਂ ਬਾਅਦ ਭਾਰਗੋ ਕੈਂਪ ਜਲੰਧਰ ਦੀ ਘਟਨਾ ਤੁਸੀਂ ਸਾਰਿਆਂ ਨੇ ਦੇਖੀ ਹੋਈ ਹੈ ਵੀ ਕਿੱਦਾਂ ਵਪਾਰੀ ਦਾ ਜਿਹੜਾ ਬੇਟਾ ਹੈ, ਉਹਦਾ ਸਾਰਾ ਕੈਬਨ ਤੋੜਿਆ ਜਾ ਰਿਹਾ ਪਿਸਤੌਲ ਦੇ, ਉਹ ਵਿਚਾਰਾ ਮਿੰਨਤਾਂ ਕਰ ਰਿਹਾ ਬੇਟਾ। ਤਾਂ ਐਂ ਲੱਗੇ ਵੀ ਤਰਸਯੋਗ ਹਾਲਤ ਹੋ ਗਈ ਪੰਜਾਬ ਦੇ ਵਪਾਰ ਦੀ, ਪੰਜਾਬ ਦੇ ਲੋਕਾਂ ਦੀ। ਹਰ ਗੱਲ ਦੇ ਉੱਤੇ ਗੋਲੀ, ਹਰ ਗੱਲ ਦੇ ਉੱਤੇ ਲੁੱਟ। ਤੇ ਉਸ ਤੋਂ ਮਗਰੋਂ ਤੁਸੀਂ ਕਬੱਡੀ ਖਿਡਾਰੀ ਜਗਰਾਉਂ ਵਾਲਾ ਦੇਖ ਲਓ ਕਿ ਇੱਕ ਗਰੀਬ ਘਰ ਦਾ ਜਵਾਕ ਕਿਸ ਤਰ੍ਹਾਂ ਕਮਾਇਆ ਹੋਇਆ ਸਰੀਰ, ਇੱਕ ਉੱਭਰਦਾ ਸਿਤਾਰਾ ਕਬੱਡੀ ਦਾ, 2 ਮਿੰਟਾਂ ਢੇਰੀ ਕਰਕੇ ਚਲੇ ਗਏ। ਤਾਂ ਮੈਂ ਕਾਨੂੰਨ ਵਿਵਸਥਾ ਤੇ ਤਾਂ ਮੈਂ ਵਿਵਸਥਾ ਦਾ ਕੀ ਕਹਾਂ, ਹੁਣ ਤਾਂ ਬੇੜਾ ਗਰਕ ਹੋਇਆ ਪਿਆ ਬਿਲਕੁਲ ਸਾਰੀ ਗੱਲ ਦਾ। ਪਰੰਤੂ ਮੈਂ ਹੁਣ ਵੀ ਜਿਹੜਾ ਇਕੱਠ ਹੈ ਇਹਦੇ ਵਿੱਚ ਇਹ ਗੱਲ ਬੋਲ ਕੇ ਕਹੀ ਸੀਗੀ ਵੀ ਤੁਸੀਂ ਇਹ ਨਾ ਦੇਖੋ ਗੈਂਗਸਟਰ ਕੌਣ ਹੈ, ਤੁਸੀਂ ਇਹ ਦੇਖੋ ਗੈਂਗਸਟਰ ਨੂੰ ਚਲਾ ਕੌਣ ਰਿਹਾ ਹੈ। ਕਿਉਂਕਿ ਜਦੋਂ ਗੱਲ ਮਾਸਟਰਮਾਈਂਡ ਦੇ ਉੱਤੇ ਆ ਜਾਂਦੀ ਹੈ, ਜਦੋਂ ਗੱਲ ਇਹ ਬੰਦੇ ਹੁਣ ਰੋਪੜ ਤੋਂ ਆਏ ਨੇ ਜੀ, ਕਿ ਉਹ ਕਿਹਨੇ ਭੇਜੇ, ਕੀ ਉਹ ਮਾਨਸਾ ਸ਼ਹਿਰ ਨੂੰ ਜਾਣਦੇ ਹੀ ਸਾਰੇ ਵੀ ਇੱਥੇ ਫਲਾਨਾ ਵਪਾਰੀ ਹੈ? ਤਾਂ ਮੈਂ ਨਹੀਂ ਨਾਂ ਜਾਣਦਾ ਸਾਰੇ ਭਰਾਵਾਂ ਨੇ ਇਹਨਾਂ ਦੇ ਵੀ ਉਹ ਕੌਣ, ਕਿਹੜੇ ਲਾਣੇ ਤੋਂ ਹੈ। ਤਾਂ ਉਹ ਬਾਹਰੋਂ ਆ ਕੇ ਕਿੱਦਾਂ ਇੱਕ ਦੁਕਾਨ ਨੂੰ ਨਿਸ਼ਾਨਾ ਬਣਾ ਗਿਆ ਬਾਹਰੋਂ ਆ ਕੇ, ਤਾਂ ਇਹਦੇ ਪਿੱਛੇ ਕੋਈ ਨਾ ਕੋਈ ਤਾਂ ਬੰਦਾ ਹੈਗਾ ਨਾ, ਇਹ ਤਾਂ ਗੱਲ ਪੁਲਿਸ ਨੂੰ ਕਲੀਅਰ ਕਰਨੀ ਪਊਗੀ। ਤਾਂ ਉਹੀ ਕੇਸ ਜਿਹੜਾ ਮੇਰੇ ਬੇਟੇ ਦਾ ਕੇਸ ਹੈ, ਸੇਮ ਉਸੇ ਗੱਲ ਦੇ ਉੱਤੇ ਉਹ ਖੜਾ ਹੈ। ਸ਼ੂਟਰਾਂ ਤੇ ਕਾਰਵਾਈ ਹੋ ਗਈ ਸਾਰੀ, ਮਾਸਟਰਮਾਈਂਡ ਬਾਰੇ ਸਰਕਾਰ ਚੁੱਪ ਕਰ ਜਾਂਦੀ ਹੈ, ਪੁਲਿਸ ਚੁੱਪ ਕਰ ਜਾਂਦੀ ਹੈ। ਤਾਂ ਇਹ ਤੋਂ ਸਾਫ਼ ਜ਼ਾਹਰ ਹੁੰਦਾ ਹੈ ਵੀ ਜਿਹੜੇ ਮਾਸਟਰਮਾਈਂਡ ਨੇ ਇਹ ਬਿਲਕੁਲ ਸਾਡੇ ਰਾਜਨੀਤਿਕ ਆਗੂਆਂ ਵੱਲੋਂ ਰੱਖੇ ਗਏ ਗੁੰਡੇ ਨੇ, ਜਿਹੜੇ ਪੁਲਿਸ ਦੇ ਦੁਆਰਾ ਮਿਲ ਕੇ ਜਨਤਾ ਨੂੰ, ਵਪਾਰੀਆਂ ਨੂੰ ਲੁੱਟਦੇ ਨੇ। ਤਾਂ ਹੁਣ ਜਿਹੜਾ ਰੋਹ ਹੈ ਉਹ ਲੋਕਾਂ ਦੇ ਵਿੱਚ ਬਿਲਕੁਲ ਬੁਰੀ ਤਰ੍ਹਾਂ ਜਿਹੜਾ ਛਾਇਆ ਹੋਇਆ ਤੇ ਹੁਣ ਲੋਕਾਂ ਨੂੰ ਪਤਾ ਲੱਗ ਗਿਆ ਇਸ ਗੱਲ ਦਾ, ਸਮਝ ਰਹੇ ਹੈ ਲੋਕ ਹਰ ਇੱਕ ਗੱਲ ਨੂੰ। ਤਾਂ ਜ਼ਰੂਰੀ ਗੱਲ ਹੈ, ਜਦੋਂ ਜਨਤਾ ਇਕੱਠੀ ਹੁੰਦੀ ਹੈ ਫਿਰ ਗੱਲ ਦਾ ਕੋਈ ਨਾ ਕੋਈ ਹੱਲ ਵੀ ਨਿਕਲਦਾ।